ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਇੰਸ ਇੱਕ ਅੱਛੀ ਆਪਸ਼ਨ ਆ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ, ਉਸ ਨੂੰ ਜਿਤਾਓ। ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ, ਸੰਗਰੂਰ ਦੇ ਪੱਖ ਦੇ ਮਸਲੇ, ਘੱਗਰ ਦਰਿਆ ਦਾ ਮਸਲਾ, ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ, ਕਰ ਕਿਸਾਨਾਂ ਦਾ ਕਰਜ਼ਾ, ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡਸ ਹੋਣਗੀਆਂ, ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ, ਨਿਝਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣ ਲਈ ਹਾਂ। ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਖ ਦਿਲੀ ਨਾਲ ਅੱਜ ਇਸ ਨੇ ਜੇ ਦੇਖੋ, ਇੱਕ ਗੱਲ ਹੁੰਦੀ ਹੈ, ਇੱਕ ਹੁੰਦਾ ਮਦਦ ਕਰਨੀ, ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ। ਅੱਜ ਮੇਰੇ ਇਸ ਅ, ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ, ਸਿਮਰਤ ਕੰਗੂਰਾ ਨੇ, ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਪ੍ਰਣ ਕਰਦਾ, ਵਾਅਦਾ ਕਰਦਾ, ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ, ਮੈਂ ਕਦੀ ਝੂਠ ਨਹੀਂ ਬੋਲਿਆ। ਤਾਂ ਮੈਂ ਇਹ ਤੁਹਾਨੂੰ ਤੁਹਾਡੇ ਜ਼ਰੀਏ ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ ਦੋ ਹਜ਼ਾਰ ਸਤਾਈ ਚ, you will see Dhuri shining in Punjab. ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਇੰਸ ਇੱਕ ਅੱਛੀ ਆਪਸ਼ਨ ਆ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ, ਉਸ ਨੂੰ ਜਿਤਾਓ। ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ, ਸੰਗਰੂਰ ਦੇ ਪੱਖ ਦੇ ਮਸਲੇ, ਘੱਗਰ ਦਰਿਆ ਦਾ ਮਸਲਾ, ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ, ਕਰ ਕਿਸਾਨਾਂ ਦਾ ਕਰਜ਼ਾ, ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡਸ ਹੋਣਗੀਆਂ, ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ, ਨਿਝਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣ ਲਈ ਹਾਂ। ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਖ ਦਿਲੀ ਨਾਲ ਅੱਜ ਇਸ ਨੇ ਜੇ ਦੇਖੋ, ਇੱਕ ਗੱਲ ਹੁੰਦੀ ਹੈ, ਇੱਕ ਹੁੰਦਾ ਮਦਦ ਕਰਨੀ, ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ। ਅੱਜ ਮੇਰੇ ਇਸ ਅ, ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ, ਸਿਮਰਤ ਕੰਗੂਰਾ ਨੇ, ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਪ੍ਰਣ ਕਰਦਾ, ਵਾਅਦਾ ਕਰਦਾ, ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ, ਮੈਂ ਕਦੀ ਝੂਠ ਨਹੀਂ ਬੋਲਿਆ। ਤਾਂ ਮੈਂ ਇਹ ਤੁਹਾਨੂੰ ਤੁਹਾਡੇ ਜ਼ਰੀਏ ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ ਦੋ ਹਜ਼ਾਰ ਸਤਾਈ ਚ, you will see Dhuri shining in Punjab. ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਇੰਸ ਇੱਕ ਅੱਛੀ ਆਪਸ਼ਨ ਆ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ, ਉਸ ਨੂੰ ਜਿਤਾਓ। ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ, ਸੰਗਰੂਰ ਦੇ ਪੱਖ ਦੇ ਮਸਲੇ, ਘੱਗਰ ਦਰਿਆ ਦਾ ਮਸਲਾ, ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ, ਕਰ ਕਿਸਾਨਾਂ ਦਾ ਕਰਜ਼ਾ, ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡਸ ਹੋਣਗੀਆਂ, ਮੈਂ ਵਚਨਬੱਧ ਹਾਂ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ, ਨਿਝਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣ ਲਈ ਹਾਂ। ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਖ ਦਿਲੀ ਨਾਲ ਅੱਜ ਇਸ ਨੇ ਜੇ ਦੇਖੋ, ਇੱਕ ਗੱਲ ਹੁੰਦੀ ਹੈ, ਇੱਕ ਹੁੰਦਾ ਮਦਦ ਕਰਨੀ, ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ। ਅੱਜ ਮੇਰੇ ਇਸ ਅ, ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ, ਸਿਮਰਤ ਕੰਗੂਰਾ ਨੇ, ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ, ਵਾਅ- ਵਾਅਦਾ ਕਰਦਾ, ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ, ਵਰਕਰ ਦੀ ਕਦਰ ਪਾਈ ਹੈ ਜ਼ਿੰਦਗੀ ਦੇ ਵਿੱਚ। ਮੈਂ ਕਦੀ ਝੂਠ ਨਹੀਂ ਬੋਲਿਆ। ਤਾਂ ਮੈਂ ਇਹ ਤੁਹਾਨੂੰ ਤੁਹਾਡੇ ਜ਼ਰੀਏ ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ ਦੋ ਹਜ਼ਾਰ ਸਤਾਈ ਚ, you will see Dhuri shining in Punjab.